मॉडल महिंद्र सिंह जी के इतिशा सत्कार देंगे सोनिया ਜੈਸੀ ਭਾਈ ਭਾਈ ਸਰਬਜੀਤ ਹਰਬੀਤ ਹਰਬੀਤ ਬਹੁਤ ਧੱਕਾ ਕਰਦੇ ਜੀ ਇਹ ਵੀ ਸਾਊਂਡ ਤੋਂ ਲੱਗਿਆ ਥੋੜਾ ਪਿੱਛੇ ਹੋ ਜਾ ਪਿੱਛੇ ਹੋ ਜਾ ਥੋੜਾ ਪਿੱਛੇ ਹੋ ਜਾ ਥੋੜਾ ਪਿੱਛੇ ਖੋਲ ਦਿਓ ਸਰਦਾਰ ਇਕਬਾਲ ਸਿੰਘ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਜਿੰਦਾਬਾਦ ਸਰਬੀਸ ਸਿੰਘ ਜਿੰਦਾਬਾਦ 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 ਅਬਰਦਰ ਸਾਹਿਬ ਜੀ ਕੋਲ ਆਲੇ ਪਰੰਪਰਾ ਕਾਲ ਪ੍ਰਭ ਜੀ ਦੀ दया और बख्शीश ਜਿਦੇ ਨਾਲ ਮੈਂ ਅੱਜ ਆਪਣੇ ਪਰਿਵਾਰ ਨੂੰ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਔਰ तमाम ਜਿਹੜਾ ਅਕਾਲੀ ਦਲ ਇੱਥੇ ਬੈਠਾ ਹੈ ਸਾਹ ਗੁਰਪ੍ਰਤਾ ਸਿੰਘ ਮਡਾਲਾ ਸਾਹਿਬ ਸਾਡੇ ਖੇਰਾ ਸਾਹਿਬ ਧੀცა ਸਾਹਿਬ ਮਨਨ ਸਾਹਿਬ ਸਾਡੇ ਪ੍ਰਕਾਸ਼ ਸਾਹਿਬ ਸਾਰਿਆਂ ਦੇ ਹਰਜਾਪ ਜੀ ਤੇ ਟਰਾਂਸਪੋਰਟਰ ਜੀ ਸਾਡੇ ਬਹੁਤ ਪ੍ਰਾਨੇ ਸਾਥੀ ਹੁੰਦੜੇ ਸਾਡੇ ਬਹੁਤ ਹੀ ਸਹਿਯੋਗ ਮੇਰੇ ਸਿਤਾ ਸਮਾਨ ਮਾਤਾ ਸਮਾਨ ਜੀ ਜੀ ਕੋਲ ਜੀ ਸੰਗਾ ਸਾਹ ਗੁਰਧਿਆਲ ਸਿੰਘ ਜੀ ਕਲਰਾ ਸਾਹਿਬ ਤੇ ਸਾਡੇ ਬੀਬੀ ਜੀ ਮੈਂ ਬਿਸਰੀ ਕਾਲਾ ਜੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਫੋਨੀ ਸਾਹਿਬ ਖਾਲੇ ਭਾਈ ਜੀ ਸਾਰੇ ਸਾਰ 2020 ਚ ਛੱਜਲ ਬਣੀ ਜੀ ਤੁਸੀਂ ਵੀ ਆ ਜਾਓ ਗਰੁੱਪ ਵਿੱਚ ਆਪ ਬਿਠਾ ਲਓ ਨਾਮ ਲਾਓ ਤੇ ਮੇਰੇ ਸਾਰੇ ਆਏ ਹੋਏ ਪਤਵੰਤੇ ਸੱਜਣੋ ਸਾਰੇ ਜਿਲੰਦਰ ਦੀ ਪ੍ਰੈਸ ਮੈਂ ਸਾਰਿਆਂ ਨੂੰ ਇੱਥੇ ਆਪਣੇ ਗਰਹਿ ਬਕੇ ਜੀ ਆਇਆਂ ਕੰਨ ਮੈਂ ਸਮਝਦਾ ਕਿ ਰਾਜਨੀਤੀ ਦੇ ਵਿੱਚ ਬਹੁਤ ਲੰਬੀਆਂ ਜਿਹੜੀਆਂ ਪੁਲੰਗਾ ਸ਼ਰੋਮੀ ਕਾਲੀਦਾਰ ਨੇ ਇਹਨਾਂ ਦਾ ਇਤਿਹਾਸ ਹੈ ਔਰ ਖਾਸ ਤੌਰ ਤੇ ਬਾਦਲ ਸਾਹਿਬ ਦਾ ਪਰਿਵਾਰ ਪਰਮਪੂਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸਰਦਾਰ ਸੁਖਦੇਵ ਸਿੰਘ ਬਾਦਲ ਤੱਕ ਸਰਦਾਰ ਕੁਲਦੀਪ ਸਿੰਘ ਵਡਾਲਾ ਸਾਹਿਬ ਕਿਹੜਾ ਕਿਹੜਾ ਦੇ ਨਾਮ ਸੀ ਲਈਏ ਉਸ ਵੇਲੇ ਮੈਂ ਜਦੋਂ ਸਮਝਾਂ ਜਦੋਂ ਮੈਂ ਅਹੇ ਛੋਟਾ ਹੀ ਸੀ ਤੇ ਜਦੋਂ ਮੇਰੇ ਵਡਾਲਾ ਸਾਹਿਬ ਨੂੰ ਮੈਂਨਾਂ ਸਾਹਿਬ ਅਮਰਾਵ ਸਿੰਘ ਮੇਨਾਂ ਚੋਹੇ ਜਸ਼ਨ ਸਿੰਘ ਉਹਨੂੰ ਮੈਂਨਾਂ ਕਦੇ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਕੋਈ ਵਿਕਰਾ ਨਹੀਂ ਸੀ ਇੱਕ ਪਰਿਵਾਰਾ ਵਾਂਗੂੰ ਰਹਿਣਾ ਖੁਸ਼ੀ ਗਮੀ ਦੇ ਵਿੱਚ ਸ਼ਾਮਲ ਹੋਣਾ ਕਿਸੇ ਨੂੰ ਕੋਈ ਦੁੱਖ ਤਕਲੀਫ ਆਉਂਦਾ ਸਮਾਧਾਨ ਕਰਨਾ ਲੇਕਿਨ ਰਾਜਨੀਤੀ ਦੇ ਜਿੱਥੇ ਜਿੱਥੇ ਕੋਈ ਬੈਠਾ ਨਹੀਂ ਉਹਨੇ ਬੈਠਾ ਲੇਕਿਨ ਅੱਜ ਜਿਹੜਾ ਦੌਰ ਹੈ ਇਹ ਬੜਾ ਪਰिवर्तन ਦਾ ਦੌਰ ਹੈ ਇਹ ਪਰिवर्तन ਕਾਹਲੀ ਕਾਂਗਰਸ ਦੇ ਜੋ ਅਕਾਲੀ ਦਲ ਦੇ ਲੋਕਾਂ ਨੇ ਅਕਾਲੀ ਦਰਬੋਂ ਕਿਤੇ ਹੋਰ ਪਾਰਟੀ ਦੇ ਲਈ ਜਾ ਰਹੇ ਨਹੀਂ। ਤੋਂ ਮੈਂ ਸਮਝਦਾ ਕਿ ਜਿਹੜੀਆਂ ਪਾਰਟੀਆਂ ਦੇ ਵਿੱਚ ਉਹਨਾਂ ਪਾਰਟੀਆਂ ਨੂੰ ਡਿਸਪਲਿਨ ਹੈ ਕਿ ਉਹਨੇ ਕੰਮੀ ਦਾ ਦੇ ਵਿੱਚ ਡਿਸਪਲਿਨ ਹੈ। ਪੰਜਾਬ ਦੇ ਦੋ ਹੀ ਪਾਰਟੀਆਂ ਕਾਂਗਰਸ ਪਾਰਟੀ ਤੇ ਸ਼੍ਰੋਮਣੀ ਕਾਲੀਦਾ। ਦੋਨਾਂ ਦਾ ਇਤਿਹਾਸ ਹੌਸੇ-ਹੌਸੇ ਤੋਂ ਪਰਤਿਆ। ਦੋਨਾਂ ਨੇ ਕੁਰਬਾਨੀਆਂ ਕੀਤੀ। ਦੋਨਾਂ ਨੇ ਆਪਣੇ ਪੰਜਾਬ ਨੂੰ ਸਵਾਰਨ ਲਈ ਯਤਨ ਕੀਤੇ। ਮੈਂ ਸਮਝਦਾ ਕਿ ਸ੍ਰੀ ਸੁਖਬੀ ਸਿੰਘ ਬਾਦਲ ਜੀ ਇਹ ਇੱਕ ਗੱਲ ਦਾ ਇਹਨਾਂ ਦਾ ਬਹੁਤ ਜਵਾਨਾ ਹੈ ਕਿ 인ਫਰਾਸਟ੍ਰਕਚਰ ਦੇ ਰਿਲੇਟਡ ਇਹਨਾਂ ਨੇ ਬੜੀ ਰੁਚੀ ਦਿਖਾਈ ਪਿਛਲੇ 10 ਸਾਲਾਂ ਦੇ ਔਰ ਪੰਜਾਬ ਦਾ ਇਹਨਾਂ ਬਿਹਤਰੀਨ 인ਫਰਾਸਟ੍ਰਕਚਰ ਇਹਨਾਂ ਨੇ ਬਣਾਇਆ ਚਾਹੇ ਉਹ ਫਾਸਟ ਰੇਲ ਹੋਵੇ ਚਾਹੇ ਉਹ ਨਵਾਂ ਚੰਡੀਗੜ੍ਹ ਹੋਵੇ ਚਾਹੇ ਉਹ 에어ਪੋਰਟ ਹੋਵੇ ਤੁਸੀਂ ਕਿਤੇ ਵੀ ਚਲੇ ਜਾਓ ਤੁਹਾਨੂੰ ਉਸ ਵੇਲੇ ਦੇ 인ਫਰਾਸਟ੍ਰਕਚਰ ਜਿਹੜਾ ਬਣਿਆ ਨਜ਼ਰ ਆਉਂਦਾ ਹੈ ਤੇ ਉਸ ਤੋਂ ਬਾਅਦ ਸਾਡੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ ਉਹ ਤੋਂ ਇੱਕ ਕੋਵਿਡ ਆ ਗਿਆ ਬਈ ਬਹਾਨੇ ਹੋ ਗਏ ਜਿੱਦਾਂ ਦਾ ਸੀ ਜੋ ਕਰ ਤੂੰ ਜਿਹੜਾ ਉਹ ਸਾਰਾ ਕੁਝ ਰਹਿ ਗਿਆ ਤੋਂ ਮੈਨੂੰ ਇਸ ਕਰਕੇ ਮੈਨੂੰ ਪੱਤਰਕਾਰਾਂ ਨੇ ਵੀ ਕੀ ਪੁੱਛਦੇ ਮਾਨ ਸਾਹਿਬ ਕਿ ਤੁਸੀਂ ਅਕਾਲੀ ਦਲ ਕਿਉਂ ਤੁਸੀਂ ਇਸ ਕਰਕੇ ਮੈਂ ਚੁਣਿਆ ਕਿ ਅਕਾਲੀ ਗੱਤ ਜਿਹੜੀ ਆ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਪੰਜਾਬ ਦੇ ਗਰੀਬਾਂ ਔਰ ਮਜ਼ਦੂਰਾਂ ਦੀ ਜਿਹੜੀ ਉਹ ਪਾਰਟੀ ਹੈ ਜਿਨ੍ਹਾਂ ਨੇ ਹਮੇਸ਼ਾ ਲੋਕਾਂ ਵਾਸਤੇ ਪੰਜਾਬੀਆਂ ਵਾਸਤੇ ਪੰਜਾਬ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਾਉਣ ਲਈ ਹਮੇਸ਼ਾ ਯਤਨ ਕਰਦੇ। ਪਰ ਮੈਂ ਸਮਝਦਾ ਕਿ ਇੱਕ ਰੀਜIONAL ਪਾਰਟੀ ਮਜ਼ਬੂਤ ਹੋਣੀ ਜ਼ਰੂਰੀ ਹੈ। ਜੇ ਨਾਲ ਜੇਕਰ ਸ਼੍ਰੋਮਣੀ ਅਕਾਲੀਪੁਰ ਮਜ਼ਬੂਤ ਨਹੀਂ ਹੋਏਗਾ ਪੰਜਾਬ ਦਾ ਪਤਾ ਨਹੀਂ ਹੋਏਗਾ। ਇਸ ਤਰ੍ਹਾਂ ਕਿ ਮੇਰਾ ਤੇਰੇ ਸਾਥੀਆਂ ਦਾ ਇਹੀ ਯਤਨ ਹੋਏਗਾ ਕਿ ਆਪਣੇ ਸਮਰਪਿਤ ਤਰੀਕੇ ਨਾਲ ਜਿਸ ਤਰ੍ਹਾਂ ਕਾਂਗਰਸ ਪਾਰਟੀ ਦੀ ਲੰਬੀ ਸਮਾ ਸਮਾਜ ਸੇਵਾ ਕੀਤੀ ਹੈ। ਲੇਕਿਨ ਉਹਨਾਂ ਦੇ ਉੱਤੇ ਬੇਰੇ ਮੱਤ ਪੇਸ਼ੀ ਉਹਨਾਂ ਦੇ ਨਾਲ ਮੈਂ ਉਹਨਾਂ ਮੱਤਭੇਦਾਂ ਨੂੰ ਕਨਾਂਝਲੀ ਦੇ ਕੇ ਕਾਂਗਰਸ ਛੱਡ ਕੇ ਵਿਸ਼ਰੋਮੀ ਕਾਮਕਾਦ ਦੇ ਵਿੱਚ ਸ਼ਾਮਲ ਹੋ ਗਿਆ। ਬੋਲੇ ਹੋਏ ਸੋਹਰਾ ਭਵਾ ਤੇ ਅੱਜ ਆ ਗਿਆ। ਤੁਹਾਡੇ ਵਿੱਚ ਰਹੇਗਾ ਇਹ ਨਾ ਤੁਹਾਨੂੰ ਸੁਆਸਨ ਦਿਦਾ ਤੁਹਾਡਾ ਮਾਨ ਸਰਕਾਰ ਤੁਹਾਡਾ ਜੀ ਆ ਤੁਸੀ ਤਜਾਹ ਪੰਜਾਬ ਨੂੰ ਹੋਰ ਚੜ੍ਹਦੀ ਕਲਾ ਦੇ ਖੜੰਦੀ ਵਾਲੇ ਪਾਸੇ ਲੈ ਕੇ ਜਾਓ ਔਰ ਜਿਹੜੇ ਪੰਜਾਬ ਦੇ ਮਸਲੇ ਨੇ ਭਾਵੇਂ ਲੋਕ ਲੋਕਤਵਾਦ ਇਲੈਕਸ਼ਨ ਇਹਦੇ ਵਿੱਚ ਕੌਮੀ ਮਸਲੇ ਹੋਣਗੇ ਲੇਕਿਨ ਅਕਾਲੀ ਦਲ ਨੇ ਜੋ ਪੰਜਾਬ ਵਾਸਤੇ ਸਟਰਗਲ ਕੀਤੀ ਹੈ ਉਹਨਾਂ ਨੂੰ ਤੁਸੀਂ ਹੋਰ ਅੱਗੇ ਤੋੜ ਰਹੇ ਹੋ ਯਾਤਰਾ ਵੀ ਕਰ ਰਹੇ ਹੋ ਲੋਕਾਂ ਨੂੰ ਸਾਰੀਆਂ ਚੀਜ਼ਾਂ ਤੁਸੀਂ ਦੱਸ ਰਹੇ ਹੋ ਲੋਕ ਜਿਹੜੇ ਨੇ ਅੱਜ ਫੇਰ ਇਸ ਗੱਲ ਨੂੰ ਸੋਚ ਰਹੇ ਨੇ ਕਿ ਦੇਸ਼ ਦਾ ਵਿੱਚ ਜਿਹੜਾ ਧਾਰਮਿਕ ਫਿਰਕਾ ਪ੍ਰਤੀ ਨੂੰ ਬੜਾਵਾ ਦਿੱਤਾ ਜਾ ਰਿਹਾ ਹਿੰਦੂ ਧਰਮ ਨੂੰ ਬਹੁਤ ਬੜਾਵਾ ਦਿੱਤਾ ਜਾ ਰਿਹਾ ਉਹਦੇ ਨਾਲ ਮਨੋਰਟੀ ਚਾਹੇ ਉਹ ਸਿੱਖ ਮੰਡੀ ਹੈ ਚਾਹੇ ਉਹ ਦਲਿਤ ਭਾਈਚਾਰਾ ਹੈ ਚਾਹੇ ਉਹ ਕ੍ਰਿਸਚਨ ਭਾਈਚਾਰਾ ਹੈ ਚਾਹੇ ਉਹ ਮੁਸਲਮਾਨ ਭਾਈਚਾਰਾ ਹੈ ਅੱਜ ਆਈਸੋਲੇਟ ਹੋ ਗਿਆ। ਉਹ ਸਰ ਮੇਰੀ ਤੁਹਾਡੇ ਕੋ ਬੇਤੀ ਹੈ ਕਿ ਇਹ ਜਿਹੜੇ ਭਲਚਾਰੇ ਨੇ ਇਹ ਪੰਜਾਬ ਸਾਡੇ ਬਜ਼ੁਰਗ ਕਹਿੰਦੇ ਉਹਨੇ ਵੀ ਜੱਗ ਤੇ ਸੀ ਤੋ ਬਿਨਾ ਪੰਡ ਰੀਵਾਂ ਦੀ ਨਾ ਪੰਡ ਕੀਤੀ ਜਾਂਦੀ। ਸਿਰ ਜੋ ਕੇ ਪੰਡਾ ਜਿਹੜੀਆਂ ਉਸ ਦਿਮੇ ਬੰਦੇ ਸੀ ਤੇ ਆਪਾਂ ਸਿਰ ਜੋ ਕੇ ਜਿਹੜਾ ਹੈਗਾ ਇਹ ਪੁਰਜੋਗ ਦਿੱਤਾ ਗਰੀਏ। ਮੈਂ ਬਹੁਤਾ ਲੰਬਾ ਚੋੜਾ ਨਾ ਕਹਿੰਦਾ ਹੋਇਆ ਤੁਹਾਡਾ ਬਾਬਾ ਸਾਹਿਬ ਦਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਦਾ ਖਾਲਸਾ ਸਾਹਿਬ ਵਾਹਿਗੁਰੂ ਜੀ ਕੀ ਫਤਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਹੁਣ ਸਤਿਕਾਰ ਦੇਣ ਦੇ ਤੁਕਾ ਦੇਣ ਦੇ ਬੜੇ ਸ਼੍ਰੋਮਣੀ ਕਾਲਜ ਦੇ ਪ੍ਰਧਾਨ ਸਜਵਾ ਸਿੰਘ ਜੀ ਦੇ ਖਾਸ ਤੇ ਸ਼੍ਰੋਮਣੀ ਕਾਲਜ ਦਲਵਾ ਤੇ ਖਾਸ ਸਾਹਮਣੇ ਦੇਖੋ ਯਾਰ ਬਹੁਤ ਹੀ ਖੁਸ਼ੀ ਦਾ ਈ ਤਿਆਰ ਹੈ ਸਾਡਾ ਮਿੰਟਰ ਸੀ ਕੇ ਪੀ ਜੀ ਜਿਨ੍ਹਾਂ ਨੇ ਅੱਜ ਫੈਸਲਾ ਕਰ ਰਿਹਾ ਕਿ ਸ਼੍ਰੋਮਣੀ ਕਾਲਜ ਦਲ ਵਿੱਚ ਪਰਵਾਰ ਵਿੱਚ ਪਰਵਾਰ ਦਾ ਹੁਸਨ ਦਾ ਬੰਦਾ ਤੇ ਜਦੋਂ ਕੋਈ ਇੱਕ ਇਨਸਾਨ ਕੋਈ ਪਾਰਟੀ ਚਾਹੁੰਦੇ ਆ ਤੇ ਬਹੁਤ ਵੱਡਾ ਬਲ ਮਿਲਦਾ ਹੈ ਬੜੇ ਸਾਲਾਂ ਦੀ ਮੇਰੀ ਕੋਸ਼ਿਸ਼ ਸੀ ਕਿ ਚੰਗੇ ਲੋਕ ਅਕਾਲੀ ਦਰਬਾਰ ਵਿੱਚ ਸ਼ਾਮਿਲ ਕੀਤੇ ਜਾਣ ਤੇ ਕੀਪੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਸੀ ਮੈਂ ਇਹਨਾਂ ਦਾ ਬੜਾ ਸਤਿਕਾਰ ਕਰਦਾ ਸੀ ਜਿਹੜੇ ਬਜ਼ੁਰਗਾਂ ਦਾ ਵੀ ਇਹਨਾਂ ਨਾਲ ਬਹੁਤ ਪਿਆਰ ਪਰਵਾਸ ਇਸ ਪਰਿਵਾਰ ਨਾਲ ਬੜਾ ਪਰਵਾਸ ਇਤਿਆਹ ਸੀ ਦੇਖੋ ਜਿਹਨੇ ਉਹ ਐਜੇ ਇਨਸਾਨ ਆ ਜਾਂ ਤਿੰਨ ਵਾਰ ਤੱਕ ਐਮ.ਐਲ.ਏ ਬਣੇ ਐਮ.ਪੀ ਬਣੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਟੇਟ ਦੇ ਜਿਹੜੇ ਲੋਕ ਹਰ ਸਟੈਪ ਚੜ ਚੜ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਸੇਵਾ ਕੀਤੀ ਹੋਏ ਸਹੀ ਮੈਨੇ ਤੇ ਉਹ ਚੰਗੇ ਲੀਡਰ ਹੁੰਦੇ ਆ ਕਈ ਅੱਜ ਕੱਲ ਲੀਡਰ ਰਾਤੋਂ ਰਾਤ ਬਣਨਾ ਚਾਹੁੰਦੇ ਹਾਲਾਤ ਹੀ ਦੇਖ ਲਿਆ ਝਾਂਗ ਵਾਲੇ ਲੱਗਦੇ ਜਿੰਨੇ ਝਾਂਗ ਵਾਲੇ ਨੇ ਐਮ ਐਲ ਏ ਆ ਤੇ ਮੁੱਖ ਮੰਤਰੀ ਆ ਰਾਤੋਂ ਰਾਤ ਬਣਨ ਵਾਲੇ ਆ ਦਾ ਲੱਗ ਗਿਆ ਬਣ ਗਏ ਤੇ ਅੱਜ ਸਾਰਿਆਂ ਨੂੰ ਖੱਤੀ ਮਾਰੀ ਉਹਨਾਂ ਨੇ ਕ੍ਰੈਡਿਟ ਬਣਤੀ ਉਹ ਲੀਡਰ ਦੀ ਹੁੰਦੀ ਆ ਜਿਹਨੂੰ ਤੁਸੀਂ 15 20 ਸਾਲ 25 ਸਾਲ ਦੇਖਿਆ ਹੋਵੇ ਉਹਦਾ ਕੰਮ ਦੇਖਿਆ ਹੋਵੇ ਉਹਦੀ ਕੰਮ ਕਰਦਾ ਤਰੀਕਾ ਜਾਣਦੇ ਹੋ ਕਿਵੇਂ ਲੋਕਾਂ ਨਾਲ ਡੀਲ ਕਰਨਾ ਅਸਰ ਹੋਏ ਕਿਉਂਕਿ ਪੀ ਸਾਹਿਬ ਐਜੰਟ ਸਾਉਣਾ ਜਿਹੜੇ ਥੋੜੇ ਮੱਲਾ ਦਾ ਦੁਆਬੇ ਦੇ ਘਰ ਘਰ ਵਿੱਚ ਪਸੇ ਅੱਜ ਜੋ ਹਾਲਾਤ ਪੰਜਾਬ ਦੇ ਹੈ ਇੱਕ ਪਾਸੇ ਆ ਜਿਹੜੀ جنگ ਹੈ ਪਾਰਲੀਮੈਂਟ ਦੀ ਇੱਕ ਪਾਸੇ ਪੰਜਾਬ ਹੈ ਪੰਜਾਬੀ ਲੋਕ ਹੈ ਉਸੇ ਪਾਸੇ ਕਿਸਾਨ ਗਰੀਬ ਮਜ਼ਦੂਰ ਵਪਾਰੀ ਹੈ ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ ਧਾਂਦੀ ਬਣ ਕੇ ਤੇ ਜਿਵੇਂ ਅੰਗਰੇਜ਼ ইস্ট ਇੰਡੀਆ ਕੰਪਨੀ ਮੰਗੂ ਆਪਣੇ ਦੇਸ਼ ਚਾਹੀ ਸੀ ਇੱਕ ਬੰਦ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਸੀ ਕੋਈ ਪਾਰਟੀਆਂ ਨੈਸ਼ਨਲ ਪਾਰਟੀਆਂ ਇੱਥੇ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੀਆਂ ਦਿੱਲੀ ਪੰਜਾਬੀਆਂ ਦਾ ਦੇਹ ਚਿੱਤਨ ਵਾਸਤੇ ਨਹੀਂ ਆਉਂਦੀਆਂ ਤੁਸੀਂ ਇਤਿਹਾਸ ਕਵਾ ਪੰਜਾਬ ਦਾ ਇਤਿਹਾਸ ਕਵਾ ਹੈ ਜਦੋਂ ਜਦੋਂ ਕਾਂਗਰਸ ਦਾ ਰਾਜ ਇੱਥੇ ਆਇਆ ਨੈਸ਼ਨਲ ਪਾਰਟੀ ਦਾ ਡਵੈਲਪਮੈਂਟ ਨਾਂ ਦੀ ਕੋਈ ਚੀਜ਼ ਦੀ ਨਹੀਂ ਸੀ ਉਹ ਤਾਂ ਕੱਲੇ ਇੱਥੇ ਆਉਂਦੇ ਸੀ ਲੁੱਟ ਕੇ ਚਲੇ ਜਾਂਦੇ ਸੀ ਕਿ ਜਦੋਂ ਜਦੋਂ ਖੋਟੀ ਪਾਰਟੀ ਖੇਤਰੀ ਪਾਰਟੀ ਦਾ ਰਾਜ ਇੱਥੇ ਆਇਆ ਤੇ ਪੰਜਾਬ ਦੀ ਜਨਤਾ ਨੇ ਲਿਆਂਦਾ ਉਸੇ ਟਾਈਮ ਕਿਸਾਨਾਂ ਨੂੰ ਹੁਸੂਰਤਾ ਪੂਰ ਕਨੈਕਸ਼ਨ ਕਿਸਾਨਾਂ ਵਾਸਤੇ ਪੁਕਤ ਬਿਜਲੀ ਉਹਨਾਂ ਵਾਸਤੇ ਮੰਡੀਆਂ ਪੱਕੇ ਖਾਲੇ ਅੰਡਰਗਰਾਉਂਡ ਪਾਈਪ ਸਿਸਟਮ ਉਹਨਾਂ ਵਾਸਤੇ ਨਹਿਰਾ ਕਸੀਆਂ ਕੱਡੀਆਂ ਗਈਆਂ ਗਰੀਬ ਵਾਸਤੇ ਆਟਾ ਦਾਰ ਛਗਨ ਪੈਨਸ਼ਨ ਐਜਿ ਉਸ ਸਕਾਲਰਸ਼ਿਪ ਸਾਈਕਲ ਆਮ ਜਨਤਾ ਵਾਸਤੇ ਸੇਵਾ ਕੇਂਦਰ ਕਾਨੂੰਨ ਰਿਫਾਰਮਸ ਡਿਪਾਰਟਮੈਂਟ ਬਣਾ ਕੇ ਪੁਰਾਣੇ ਕਾਨੂੰਨ ਸਾਰੇ ਚੇਂਜ ਕੀਤੇ 200 ਯੂਨਿਟ ਬਿਜਲੀ ਦੇ ਮੁਫਤ ਤੇ ਸ਼ਹਿਰਾਂ ਦੇਖੋ ਤੁਸੀਂ ਜਲੰਧਰ ਸ਼ਹਿਰੀ ਦੇਖ ਲਓ ਇੱਥੇ ਜੋ ਕੁਝ ਬਣਿਆ ਭਾਵੇਂ ਪਲਾਈਓ ਹੋ ਰਾਇਆ ਭਾਵੇਂ ਸੜਕਾਂ ਹੈ ਭਾਵੇਂ ਸੀਵਰੇਜ ਹੈ ਉਦੋਂ ਹੀ ਬਣਿਆ ਜਦੋਂ ਸ਼ੋਭੀ ਅਕਾਲੀ ਦਲ ਦੀ ਸਖਾ ਆਹ ਐਗਜ਼ਾਮਪਲ ਤੁਸੀਂ ਅੰਬਾਲੀ ਆਪਣੇ ਅੰਮਰਸਰ ਚਲ ਕੇ ਜਾ ਕੇ ਦੇਖ ਲਓ ਜਲੰਧਰ ਵੀ ਦੇਖ ਲਓ ਧੱੋਗੀਆਂ ਮੰਡੀਆਂ ਵੀ ਦੇਖੋ ਇੱਥੋਂ ਸੜਕਾਂ ਦਾ ਜਾਲ ਦੇਖੋ ਜੀ ਅਸੀਂ ਜਿੰਨਾ ਸਮਾਂ ਮਿਲਦਾ ਸਾਨੂੰ ਅਸੀਂ ਕੰਮ ਕਰਦੇ ਆ ਆ ਨੈਸ਼ਨਲ ਪਾਰਟੀਆਂ ਕਿਉਂ ਨਹੀਂ ਕਰਦੀਆਂ ਕਿਉਂਕਿ ਨੈਸ਼ਨਲ ਪਾਰਟੀਆਂ ਦੀ ਸੋਚ ਨੰਬਰਾਂ ਤੇ ਆ ਉਹਨਾਂ ਸਾਰਿਆਂ ਦਾ ਜੋਰ ਨੈਸ਼ਨਲ ਪਾਰਟੀ ਦਾ यूपी बिहार ਤੇ ਲੱਗਿਆ ਹੁੰਦਾ ਕਿਉਂ यूपी ਤੋਂ 80% ਆਉਂਦੇ ਐ बिहार ਤੋਂ 45 ਆਉਂਦੇ ਐ ਉਹ 10% ਪਗਲ ਤਾਂ ਜਾਂਦੇ ਹੀ ਨਹੀਂ ਉਹਨੂੰ ਪਤਾ ਹੀ ਸਾਰਾ ਕੁਝ ਹੀ ਉੱਥੇ ਤੇ ਜਿਹੜੀ ਵੱਡੀ ਗੱਲ ਹੈ ਜਿਹੜੀ ਖਰੋਮਨੀ ਕਾਲੀ ਦਲ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਛੋਟੇ 3 ਸਾਲ ਪੁਰਾਣੀ ਪਾਰਟੀ ਹੈ ਐਡੀ ਸੋਚ ਕਿ ਸਾਡੇ ਕਾਲੀ ਦਲ ਦੀ ਸੋਚ ਹੈ ਕਿ ਪੰਜਾਬ ਤਰੱਕੀ ਜਾਏ ਪੰਜਾਬੀ ਇਕੱਠੇ ਰਹਿਣ ਇੱਥੇ ਅਮਨ ਸ਼ਾਂਤੀ ਹੋਏ ਇੱਥੇ ਭਾਈਚਾਰੇ ਸਾਂਝ ਹੋਏ ਇੱਥੇ ਹਲੋ ਇੱਥੇ ਭਾਈਚਾਰੇ ਸਾਂਝ ਹੋਏ ਇੱਥੇ ਹੱਥਾਂ 'ਤੇ ਤਕਰਾ ਹੋਏ ਹੱਥ ਕਾਲੀ ਦਿਲ ਦੀ ਸੋਚ ਹੈ ਤੁਸੀਂ ਹਰਾਮ ਬੈਠੋਗੇ ਅੱਜ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਦੇਖੋ ਇੱਕ ਧਰਮ ਨੂੰ ਦੂਜੇ ਨਾਲ ਲਵਾ ਕੇ ਵੋਟਾਂ ਲੈਣੀਆਂ ਪੰਜਾਬ ਵਿੱਚ ਅਸੀਂ ਕਿਤੇ ਨਹੀਂ ਹੁੰਨ ਦਿੱਤਾ ਤੁਸੀਂ ਦੇਖਦੇ ਆ ਜਦੋਂ ਬਾਦਲ ਸਿੰਘ ਮੁੱਖ ਮੰਤਰੀ ਰਹੇ ਜਿੰਨੇ ਸਾਲ ਰਹਿੰਦੇ ਸੀ ਹਿੰਦੂ ਪਰਿਵਾਰ ਸੋਚਦੇ ਸੀ ਬਾਪੂ ਸਾਹਿਬ ਸਾਡੇ ਹੈ 크ਰਿਸਚੀਅਨ ਵੀ ਸੋਚਦੇ ਸੀ ਬਾਪੂ ਸਾਹਿਬ ਸਾਡੇ ਹੈ ਮੁਸਲਮ ਵੀ ਸੋਚਦੇ ਸੀ ਬਾਪੂ ਸਾਹਿਬ ਸਾਡੇ ਹੈ ਤੇ ਸਿੱਖ ਭਰਾਵਾਂ ਨੂੰ ਸੋਚ ਨਹੀਂ ਸੀ ਸਾਡੀ ਸੋਚ ਹੈ ਸਾਰੇ ਇਕੱਠੇ ਰਹਿ ਅਸੀਂ ਇਕੱਠੇ ਪੰਜਾਬ ਬਣਾਇਆ ਇਸ ਕਰਕੇ ਜੋ ਨੀਤੀਆਂ ਤੇ ਅੱਜ ਬੀਜੇਪੀ ਚਲ ਰਹੀ ਹੈ ਕੱਲੇ ਇੱਕ ਧਰਮ ਨੂੰ ਲੈ ਕੇ ਦੂਜੇ ਧਰਮ ਨੂੰ ਲੜਾਉਣਾ ਆ ਗੱਲਾਂ ਸਹੀ ਨਹੀਂ ਆਹ ਦੇਸ਼ ਕਿਹੜਾ ਹੈਗਾ ਆਹ ਦੇਸ਼ ਜਿਹੜਾ ਆਪਣਾ ਦੇਸ਼ ਹੈ ਆ ਸਾਰਿਆਂ ਦਾ ਹੈ ਭਾਵੇਂ ਇੱਕ ਬੰਦਾ ਵੀ ਹੈ ਉਹਦਾ ਵੀ ਉਨਾ ਹੀ ਰਾਈਟ ਹੈ ਇੱਥੇ ਤੇ ਭਾਵੇਂ ਜਿਹੜੇ 100 ਬੰਦੇ ਉਹਨਾਂ ਦਾ ਰਾਈਟ ਹੈ ਇਸ ਕਰਕੇ ਜਿਵੇਂ ਪੰਜਾਬ ਵਿੱਚ ਇੱਥੇ ਸਾਰੇ ਧਰਮਾਂ ਦੇ ਲੋਕ ਆਪਣੇ ਆਪ ਨੂੰ ਭਰਾ ਸਮਝ ਕੇ ਰਹਿੰਦੇ ਆ ਆਪਣਾ ਦੇਸ਼ ਤਾਂ ਬਚੂਗਾ ਜੇ ਦੇਸ਼ ਵਿੱਚ ਵੀ ਕੋਈ ਵੀ ਨੈਸ਼ਨਲ ਪਾਰਟੀ ਆਏ ਨਿਸ਼ਾਨਾ ਰੱਖੇ ਕਿ ਆਹ ਦੇਸ਼ ਸਾਰਿਆਂ ਦਾ ਹੈ ਇੱਥੇ ਵੀ ਜਿਵੇਂ ਪੰਜਾਬ ਨੂੰ ਭਾਵਾਂ ਮੈਂ ਕਹਿੰਦੇ ਆ ਨੈਸ਼ਨਲ ਪਾਰਟੀ ਕੋਈ ਵੀ ਹੋਵੇ ਉਹਨਾਂ ਨੂੰ ਵੀ ਇੱਕੋ ਏਜੰਡਾ ਚਾਹੀਦਾ ਹੈ ਕਿ ਦੇਸ਼ ਸਾਰਿਆਂ ਦਾ ਸਾਰੇ ਭਰਾਵਾਂ ਭੂਰਾਂ ਹੈ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਅੱਜ ਮਜਦ ਸਿੰਘ ਕੇਪਲੀ ਜਿਹੜੇ ਬਹੁਤ ਪੁਰਾਣੇ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਦੇਖੀ ਹੈ ਟਰੱਕ ਪੌੜੀ ਦੇਖੀ ਹੈ ਆਪਣੇ ਲੋਕਾਂ ਦੀ ਹਾਲ ਦੁੱਖ ਸੁੱਖ ਦੇ ਸਾਥੀ ਰਹੇ ਹੈ ਤੇ ਸਾਨੂੰ ਦੁਆਬੇ ਵਿੱਚ ਇੱਕ ਬਹੁਤ ਵੱਡਾ ਬੂਸਟ ਮਿਲਿਆ ਹੈ ਤੇ ਅੱਜ ਉਹ ਸ਼ੌਮ ਨਿਖਾਲੀ ਦਲ ਸ਼ਾਮਲ ਹੋਏ ਆ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਸੋਣਿਆ ਕਿ ਤੁਹਾਡੇ ਨਵੇਂ ਪਰਿਵਾਰ ਵਿੱਚ ਤੁਹਾਨੂੰ ਜਿਵੇਂ ਭਰਾਵਾਂ ਨੂੰ ਪਰਿਵਾਰ ਵਾਂਗੂ ਤੁਸੀਂ ਸਾਡੇ ਮੈਂਬਰ ਰਹੋਗੇ ਤੁਹਾਡੇ ਸਾਥੀ ਵੀ ਮੈਂਬਰ ਰਹਿਣਗੇ ਅਸੀਂ ਟੀਮ ਵਰਕ ਕਰਕੇ ਨਿਸ਼ਾਨਾ ਸਾਰਿਆਂ ਦਾ ਇੱਕੋ ਹੀ ਹੈ ਕਿ ਪੰਜਾਬ ਵਿੱਚ ਪੰਜਾਬੀ ਪਾਰਟੀ ਖੇਤਰੀ ਪਾਰਟੀ ਤੱਕੀ ਹੋਏ ਤਾਂ ਹੀ ਪੰਜਾਬ ਬਣੂਗਾ ਤਾਂ ਹੀ ਪੰਜਾਬ ਦੀ ਆਵਾਜ਼ ਪਾਰਲੀਮੈਂਟ ਵਿੱਚ ਗੁੱਜੂਬੀ ਆ ਨੈਸ਼ਨਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਜਾ ਕੇ ਪੰਜਾਬ ਦੀ ਹਵਾ ਨਹੀਂ ਕਰ ਸਕਦੇ ਉਹ ਤਾਂ ਦੇਖਦੇ ਐ ਜਿਹੜੀ ਚੀਜ਼ ਨੈਸ਼ਨਲ ਲੈਵਲ ਤੇ ਛੁੱਟ ਕਰਦੀ ਹੈ ਜਿਹੜੀ ਭਾਵੇਂ ਪੰਜਾਬ ਦਾ ਨੁਕਸਾਨ ਹੋਏ ਫਿਰ ਨਹੀਂ ਉਹ ਬੋਲਦੇ ਤੇ ਕਾਲੀ ਦਲ ਤਾਂ ਇਕੱਲਾ ਕੁਝ ਵੀ ਪੰਜਾਬ 'ਚ ਹੋ ਜੇ ਤੇ ਕਾਲੀ ਦਲ ਵਾਜ ਠੋਂਦਾ ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਹਾਂ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰਵਿੰਦਰ ਸਿੰਘ ਕੇਪੀਜੀ ਬੋਲੇ ਬੋਲੇ ਸਭ ਤੋਂ ਪਹਿਲਾਂ ਮੈਂ ਅਨਾਊਂਸਮੈਂਟ ਕਰਨ ਲੱਗਾ ਸਭ ਜਿਹੜੇ ਕਿੱਥੇ ਹੋਏ ਨੇ ਆ ਲੁਧਿਆਣੇ ਤੋਂ ਸ਼੍ਰੋਮਨੀ ਖਾਲੀ ਗੰਦੇ ਵੀਰਵਰ ਸਾਹਿਬ ਰਜੀਤ ਸਿੰਘ ਤੇ ਲੋਹੋਂਗੇ ਤੇ ਸ਼ਾਰਕੋ ਤੋਂ ਸਰ ਸੋਮ ਸਿੰਘ ਖੰਡਲ ਸਾਹਿਬ ਹੋਣਗੇ ਫਰੋਜ਼ਪੁਰ ਤੋਂ ਸਰ ਨਰਦੇਵ ਸਿੰਘ ਬੋਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ ਜਿਨ੍ਹਾਂ ਨੂੰ ਹਰਦੇਵ ਬਟੇਲਾ ਵੀ ਕਹਿੰਦੇ ਆ ਉਹ ਸਾਡੇ ਜਲਦੀ ਵਿੱਚ ਹੋਣਗੇ ਇੱਕ ਬਟੇਟਾ ਦਾ ਰਹੇਗਾ ਕੱਟ ਹਾਂਜੀ ਇਹ ਨਹੀਂ ਕਰ ਉਹ ਤੋਂ ਗੈਸ ਕਰੋ ਕੋਈ ਆਪ ਹੀ ਹੋਲੇ ਆਪ ਹੀ ਸੀ ਤੇ ਛੱਡ ਦਿੰਦੇ ਆ ਇਸਦੇ ਰਹਿਣੇ ਤੇ ਤੈਨੂੰ ਇਸਦੇ ਰਹਿਣੇ ਸੰਟ ਟੂ ਗੈਸ ਕੋਈ ਚੰਦਾ ਵੀ ਮਾਰਕਾ ਦਾ ਹੋਣਾ ਸੌਨ ਦਾ ਸਲੋਟ ਅਨਾਉਂਸਡ ਜਿੰਨਾ ਕੰਮ ਹੈ ਮੈਨੂੰ ਸੌਨ ਦਾ ਬਿੰਗੇ ਤਾਂ ਵੀ ਬਾਹਰ ਸਭ ਨਾਲ ਪਾ ਦੇ no oh.